ਉਹ ਭਾਜਪਾ ਵਾਲਿਓ ਸੁਣ ਲਓ, ਉਹ ਮੇਰੇ ਘਰ ਤੇ ਵੀ ਝੰਡਾ ਲਾ ਦਿਓ, ਕੁਝ ਨਹੀਂ ਹੋਣਾ, ਕਿਉਂਕਿ ਆਇਆ ਉਹ ਮੇਰਾ। ਉਹ ਸਿੰਘੋ ਸੁਣ ਲਓ, ਗੁਰੂ ਕਿਆਂ ਦੀ ਗੁਰੂ ਗੋਬਿੰਦ ਸਿੰਘ ਚਿੱਤਰ ਨਾਟਕ ਲਿਖਿਆ ਕਿ ਬੇਦੀ ਸੋਢੀ ਉਹ ਉੱਥੇ ਲਾਹੌਰ 'ਚ ਉਹਨਾਂ ਦੀ ਕਬਰਾਂ ਬਣੀਆਂ ਹੋਈਆਂ ਉਹਨਾਂ ਦੀਆਂ। ਮੈਂ ਸੱਚੀ ਉਹ ਗੱਲ ਤੁਹਾਨੂੰ ਦੱਸਦਾ ਜਿਹੜੀ ਮੈਂ ਪੜ੍ਹ ਪੜ੍ਹ ਕੇ ਗੁਰੂ ਗੋਬਿੰਦ ਸਿੰਘ ਦਾ ਬਚਿੱਤਰ ਨਾਟਕ ਪੜ੍ਹ ਕੇ ਤੁਹਾਡਾ ਗੱਲਾਂ ਸਾਂਝੀਆਂ ਕਰ ਲਈਆਂ।
ਫਗਵਾੜਾ ਵਿਖੇ ਇੱਕ ਬੜੀ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਕੱਢੇ ਗਏ ਰੋਡ ਸ਼ੋਅ ਦੌਰਾਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਪ੍ਰਭੂ ਸ਼੍ਰੀ ਰਾਮ ਜੀ ਬਾਰੇ ਕੁਝ ਸ਼ਬਦ ਬੋਲੇ ਗਏ ਸਨ, ਜਿਸ ਨਾਲ ਫਗਵਾੜਾ ਦੀਆਂ ਸਮੂਹ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਰੋਸ ਵਜੋਂ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਜੀਟੀ ਰੋਡ ਫਗਵਾੜਾ ਵਿਖੇ ਇੱਕ ਭਰਵੀਂ ਮੀਟਿੰਗ ਵੀ ਹੋਈ, ਜਿਸ ਵਿੱਚ ਸਮੂਹ ਹਿੰਦੂ ਸੰਗਠਨਾਂ ਨੇ ਜਿੱਥੇ ਸਰਦਾਰ ਮਾਨ ਖਿਲਾਫ ਰੋਸ ਜ਼ਾਹਰ ਕਰਦਿਆਂ ਪ੍ਰਸ਼ਾਸਨ ਪਾਸੋਂ ਤੁਰੰਤ ਹੀ ਕਾਰਵਾਈ ਕਰਦਿਆਂ ਪਰਚਾ ਦਰਜ ਕਰਨ ਦੀ ਮੰਗ ਕੀਤੀ, ਉੱਥੇ ਹੀ ਉਹਨਾਂ ਆਖਿਆ ਕਿ ਅਗਰ ਪ੍ਰਸ਼ਾਸਨ ਨੇ ਸਰਦਾਰ ਮਾਨ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਆਰੰਭਿਆ ਜਾਵੇਗਾ।
ਇਸ ਇਸ ਬੰਦੇ ਉੱਤੇ ਪਹਿਲਾਂ ਤਾਂ ਐਸਪੀ ਨੂੰ ਕੰਪਲੇਂਟ ਦਿਓ, ਡੀਸੀ ਨੂੰ ਕੰਪਲੇਂਟ ਰਾਤੀ ਕਰ ਦਿੱਤੀ ਗਈ ਆ। ਚੋਣ ਕਮਿਸ਼ਨ ਆਫ ਇੰਡੀਆ, ਚੋਣ ਕਮਿਸ਼ਨ ਆਫ ਪੰਜਾਬ, ਇਹ ਸਾਨੂੰ ਉਹਦੀ ਕੰਪਲੇਂਟ ਕਰੋ ਤਾਂ ਕਿ ਤੇ ਫੌਰਨ ਐਕਸ਼ਨ ਹੋਵੇ। ਜਦ ਤੱਕ ਪਰਚਾ ਦਰਜ ਹੁੰਦਾ ਤਦ ਤੱਕ ਧਰਨਾ ਜੋ ਕਰਨਾ ਪਵੇ ਕਰੋ। ਇਹ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ। ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਐਫ ਆਈ ਆਰ ਦਰਜ ਕਰਾਓ ਜਾ ਕੇ ਪਹਿਲਾਂ।
ਮੈਂ ਭਾਜੀ ਇੱਥੇ ਸਾਰੇ ਵੀਰਾਂ ਨੂੰ ਇਹ ਕਹਿਣਾ ਵਾਂ ਵੀ ਆਪਾਂ ਇੱਥੇ ਆਏ ਆ, ਅੱਧਾ ਘੰਟਾ ਵਿਚਾਰ ਵਿਮਰਸ਼ ਕਰਕੇ ਚੱਲ ਜੀਏ ਆਪਣੇ ਆਪਣੇ ਕੰਮਾਂ ਤੇ। ਕੱਲ ਵੋਟਾਂ ਪਾਣੀਆਂ, ਵੋਟਾਂ ਪਾ ਕੇ ਮਸਲਾ ਹੋ ਜਾਵੇ ਪੁਰਾਣਾ, ਕਿਉਂਕਿ ਪੂਰੀ ਵੀਡੀਓ ਸੁਣੋ ਉਹਨੂੰ ਗੌਰ ਨਾਲ। ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਉੱਤੇ ਜਿਹੜੀ ਵੀ ਬਣਦੀ ਕਰ, ਦੇਖੋ ਮੇਰੀ ਭਾਵਨਾ ਨੂੰ ਠੇਸ ਪਹੁੰਚੀ ਆ, ਮੇਰੇ ਵੱਲੋਂ ਵੀ ਦਰਖਾਸਤ ਚਾਹੀਦੀ ਆ, ਸਾਰਿਆਂ ਦੇ ਭਾਵਨਾ ਨੂੰ ਠੇਸ ਪਹੁੰਚੀ ਆ। ਕਾਨੂੰਨੀ ਕਾਰਵਾਈ ਅਸੀਂ ਮੰਗਦੇ ਆ, ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਗਦੇ ਪ੍ਰਸ਼ਾਸਨ ਤੋਂ। ਵੀ ਉਹਨੇ ਬਹੁਤ ਗਲਤ ਬੋਲਿਆ ਆ ਔਰ ਵਿੱਚ ਉਹ ਵੀਡੀਓ ਵਿੱਚ ਕੋਈ ਗੁਰੂਆਂ ਬਾਰੇ ਵੀ ਕਹਿੰਦਾ ਪਿਆ ਵਾ। ਇਸ ਕਰਕੇ ਪ੍ਰਸ਼ਾਸਨ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰੇ, ਕਿਉਂਕਿ ਇਹ ਨਾ ਹੋਵੇ ਵੀ ਆਪਾਂ ਇੱਥੇ ਇੱਕ ਵਾਰ ਇਕੱਠੇ ਹੋਏ ਆ, ਜੋਸ਼ ਆਇਆ ਵਾ, ਉਦੋਂ ਬਾਅਦ ਫੇਰ ਆਪਣੇ ਕੰਮਾਂ 'ਚ ਲੱਗ ਜਾਈਏ। ਇਹਨੂੰ ਆਪਾਂ ਮਤਲਬ ਕਾਨੂੰਨੀ ਪਹਿਲੂ ਨਾਲ ਵੀ ਦੇਖ ਕੇ ਸਾਰੀ ਕਾਰਵਾਈ ਕਰੀਏ, ਮਤਲਬ ਸਿਸਟਮ ਨਾਲ ਚੱਲੀਏ, ਕੋਈ ਨਾ ਹੋਵੇ ਵੀ ਇੱਥੇ ਇਕੱਠੇ ਹੋ ਕੇ ਫੇਰ ਘੰਟੇ ਬਾਅਦ ਖਿੱਲਰ ਜਾਈਏ।
ਉਧਰ ਇਸ ਸੰਬੰਧੀ ਜਦੋਂ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨਾਲ ਇਸ ਮਾਮਲੇ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੂੰ ਕਾਰਵਾਈ ਕਰਨ ਲਈ ਲਿਖਤੀ ਤੌਰ ਤੇ ਕਹਿ ਦਿੱਤਾ ਗਿਆ ਹੈ। ਇਸ ਬਾਬਤ ਜਦੋਂ ਐਸਪੀ ਫਗਵਾੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹਿੰਦੂ ਸੰਗਠਨਾਂ ਨਾਲ ਗੱਲਬਾਤ ਕਰਦਿਆਂ ਸੋਮਵਾਰ ਤੱਕ ਦਾ ਸਮਾਂ ਲਿਆ ਗਿਆ ਹੈ ਤਾਂ ਜੋ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਸਕੇ।
ਸਾਰੇ ਬਰਾਬਰ ਨੇ। ਕਿਸੇ ਦਾ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਤੋਂ ਬਿਲਕੁਲ ਵੀ ਸੰਕੋਚ ਨਹੀਂ ਕੀਤਾ ਜਾਊਗਾ। ਇਹ ਮੈਂ ਤੁਹਾਨੂੰ ਬਿਲਕੁਲ ਆਵਾਸ ਆਸ਼ਵਾਸਨ ਦਵਾਉਣਾ। ਤੇ ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਣ ਕਰਕੇ ਐਸਡੀਐਮ ਸਾਹਿਬ ਕੱਲ੍ਹ ਨੂੰ ਇਲੈਕਸ਼ਨ ਆਪਾਂ ਨੂੰ ਪਤਾ, ਉਹਦੇ ਵਿੱਚ ਬਿਜ਼ੀ ਸੀਗੇ, ਵੀਸੀ ਚੱਲਦੀ ਸੀਗੀ, ਉਹਨਾਂ ਨੇ ਮੈਨੂੰ ਇੱਥੇ ਤੁਹਾਡੇ ਕੋਲ ਭੇਜਿਆ ਇਸ ਮੁੱਦੇ ਦੇ ਸੰਬੰਧ ਦੇ ਵਿੱਚ। ਮੈਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦਾ ਹੋਇਆ ਜੋ ਤੁਹਾਡੀਆਂ ਭਾਵਨਾਵਾਂ ਹੈਗੀਆਂ ਨੇ ਉਹ ਮੈਂ ਬਿਲਕੁਲ ਨੋਟ ਕਰ ਲਈਆਂ ਤੇ ਹੁਣੇ ਰਿਕਮੈਂਡੇਸ਼ਨ ਕਰਕੇ ਪੁਲਿਸ ਨੂੰ ਅਸੀਂ ਆਪਣੇ ਵੱਲੋਂ ਹੁਣੇ ਭੇਜਣ ਜਾ ਰਹੇ ਹਾਂ ਤੇ ਫਰਦਰ ਕਾਰਵਾਈ ਵਾਸਤੇ ਜਿਹੜੀ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਪੁਲਿਸ ਡੈਫੀਨਿਟਲੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲੈ ਕੇ ਆਊਗੀ। ਇਹ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ।